ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਪਾਲੀ ਦੀ ਵੀਡੀਓ ਪਾਈ ਸੀ ਤੇ ਵਿੱਚ ਵਿੱਚ ਕੁਛ ਕੁ ਭਰਾਵਾਂ ਦੇ ਕਮੈਂਟ ਆਏ ਕਿ ਯਾਰ ਬਾਈ, ਤੁਸੀਂ ਇਹਨੂੰ ਆਜ਼ਾਦ ਕਰ ਦਿਓ, ਛੱਡ ਦਿਓ। ਇਹ ਨਾ ਯਾਰ ਮੈਂ ਮਦਾਰੀ ਤੋਂ ਲਈ ਸੀ ਕਿਸੇ ਕੋਲ। ਤੁਹਾਨੂੰ ਵੀ ਪਤਾ ਜਿਹੜੇ ਮਦਾਰੀਆਂ ਕੋਲ ਰਹਿੰਦੇ ਨੇ ਇਹ, ਮਦਾਰੀ ਇਹਨਾਂ ਨੂੰ ਕਿਵੇਂ ਕੁੱਟ ਕੱਟ ਕੇ ਕਿਵੇਂ ਸਿਖਾਉਂਦੇ ਨੇ ਹਨਾ, ਸਾਰੇ ਆਪਾਂ ਜਾਣਦੇ ਆਂ। ਚਲੋ ਉਹ ਤੋਂ ਮੈਂ ਲੈ ਲਈ ਸੀ ਇਹ ਪੈਸੇ ਦੇ ਕੇ। ਹੁਣ ਛੱਡਣ ਨੂੰ 4-5 ਸਾਲ ਸਾਡੇ ਕੋਲ ਹੋ ਗਏ। ਛੱਡਣ ਨੂੰ ਅਸੀਂ ਦੋ ਤਿੰਨ ਵਾਰੀ ਪਹਿਲਾਂ ਵੀ ਸੋਚਿਆ ਵੀ ਛੱਡ ਦਈਏ, ਪਰ ਸਾਨੂੰ ਜ਼ਿਆਦਾਤਰ ਬੰਦਿਆਂ ਨੇ ਇਹ ਦੱਸਿਆ, ਕਹਿੰਦੇ ਜੇ ਇਹਨੂੰ ਤੂੰ ਬਾਂਦਰਾਂ 'ਚ ਛੱਡ ਕੇ ਆਏਂਗਾ, ਇਹਨੂੰ ਵੱਡੇ ਬਾਂਦਰਾਂ ਨੇ ਮਾਰ ਦੇਣਾ। ਜੇ ਮੈਂ ਸੋਚਿਆ ਇਹਨੂੰ ਐਂ ਛੱਡ ਦੇਵਾਂ, ਲੋਕਾਂ ਨੇ ਡਰਦੇ ਮਾਰਿਆਂ ਨੇ, ਕਿਉਂਕਿ ਇਹਨੂੰ ਐਂ ਡਰਾਉਣ ਦੀ ਆਦਤ ਹੁੰਦੀ ਆ ਹਨਾ, ਤਾਂ ਇਹਨੇ ਆਪਣਾ ਲੋਕਾਂ ਨੇ ਤਾਂ ਪੱਥਰ ਮਾਰ ਮਾਰ ਕੇ ਇਹਨੂੰ ਉਹ ਕਰ ਦੇਣਾ। ਇਸ ਕਰਕੇ ਅਸੀਂ ਰੱਖੀ ਹੋਈ ਆ ਯਾਰ, ਕੋਈ ਸਾਡਾ ਕੋਈ ਉਹ ਨਹੀਂ ਯਾਰ, ਕੋਈ ਮਨ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇਹਨੂੰ ਮੈਂ ਖੁੱਲ੍ਹੀ ਛੱਡ ਦਿੰਦਾ ਹੁਣ, ਇਹਨੇ ਜਾਣਾ ਕਿਤੇ ਨਹੀਂ ਹੈਗਾ। ਪਤਾ ਕੀ ਅਸਲ ਦੇ ਵਿੱਚ ਗਵਾਂਢੀਆਂ ਗੁੰਢੀਆਂ ਦੇ ਚਲੇ ਜਾਂਦੀ ਆ, ਗਵਾਂਢੀ ਡਰ ਜਾਂਦੇ ਨੇ ਕਿਸੇ ਦੇ ਦੰਦ ਮਾਰਦੇ, ਕਿਉਂਕਿ ਇਹ ਹਰੇਕ ਜਾ ਭੱਜ, ਜਾ ਭੱਜ। ਇਹਨੇ ਆਲੇ ਦੁਆਲੇ ਗੇੜੇ ਦੇਣੇ ਨੇ ਬਸ ਇੱਥੇ, ਹੋਰ ਕੁਛ ਨਹੀਂ ਕਰਨਾ ਹੈਗਾ। ਸਾਨੂੰ ਤਾਂ ਐਂ ਹੁੰਦਾ ਯਾਰ, ਜੇ ਕਿਸੇ ਨੂੰ ਫੜ ਲਿਆ ਫੇਰ ਦੱਸ ਕੀ ਕਰਾਂਗੇ। ਚੱਲ ਜੱਗੀ, ਚਲੋ ਉਧਰ। ਆਹ ਚੱਕਰ ਆ, ਹੋਰ ਕੁਛ ਨਹੀਂ ਹੈਗਾ। ਕਿਸੇ ਦੇ ਦੰਦ ਦੁੰਦ ਮਾਰਤਾ, ਸਾਡੀ ਜਾਨ ਨੂੰ ਔਖਾ ਹੋ ਜਾਊਗਾ, ਅਗਲੇ ਨੇ ਮਿੰਟ 'ਚ ਲਾਂਭਾ ਦੇ ਕੇ ਆਣਾ। ਇਹ ਮਾੜਾ ਜਿਹਾ ਗਵਾਂਢੀ ਦੇ ਚਲੇ ਜਾਂਦੀ ਆ, ਗਵਾਂਢੀ ਜਦੇ ਸਾਡੇ ਆ ਜਾਂਦੇ ਨੇ ਵੀ ਭਾਈ ਤੁਹਾਡੀ ਬਾਂਦਰੀ ਆ ਗਈ, ਤੁਹਾਡੀ ਬਾਂਦਰੀ ਖੁੱਲ੍ਹ ਕੇ ਆ ਗਈ। ਆਹ ਚੱਕਰ ਕਹਾਣੀ ਆ। ਆ ਲੈ, ਆ ਗਈ ਅੰਦਰ।
ਕੁਛ ਖਾਣ ਲੱਭਦੀ, ਖਾਣ ਨੂੰ ਲੱਭਦੀ ਆ।
ਖਾਣ ਨੂੰ ਦੇਖੂਗੀ ਕੁਛ। ਲੈ, ਆਹ ਦੇਖ ਲਓ ਨਾ, ਬਹਿ ਗਈ ਆ ਕੇ, ਲੈ, ਲੈ, ਆਹ ਬੈਠੀ ਆ। ਹੁਣ ਤੁਸੀਂ ਦੱਸੋ ਕਿ ਇਹਨੂੰ ਅਸੀਂ ਨੇ ਕੋਈ ਥੱਲਿਓਂ ਖੁੱਲ੍ਹ ਕੇ ਆਈ ਆ। ਪਤਾ ਕੀ ਆ ਯਾਰ, ਮੈਨੂੰ ਨਾ ਇੱਕ ਵਾਰੀ ਫੋਨ ਆ ਗਿਆ ਸੀਗਾ, ਕਿਸੇ ਨੇ ਸ਼ਿਕਾਇਤ ਇਹਦੀ ਉਹ ਕਰਤੀ ਵੀ ਇਹਨੇ ਬਾਂਦਰ ਬੰਨ੍ਹ ਕੇ ਰੱਖਿਆ ਹੋਇਆ। ਪਤਾ ਕੀ ਆ ਯਾਰ, ਅਸੀਂ ਇਹਨੂੰ ਬੱਚਿਆਂ ਵਾਂਗੂ ਰੱਖਿਆ ਹੋਇਆ, ਕੋਈ ਉਹ ਨਹੀਂ। ਠੀਕ ਆ, ਬੰਦੇ ਕਹਿੰਦੇ ਨੇ ਯਾਰ ਤੁਸੀਂ ਇਹਨੂੰ ਕੈਦ ਕੀਤਾ ਹੋਇਆ। ਇੱਕ ਬੰਦੇ ਨੇ ਵਿੱਚ ਲਿਖਿਆ, ਤੇਰੇ 2 ਦਿਨ ਗਲ 'ਚ ਬੰਦਾ ਚੈਨ ਪਾ ਕੇ ਰੱਖੇ, ਤੈਨੂੰ ਫੇਰ ਪਤਾ ਲੱਗੇ। ਜਿਹੜੇ ਬਾਂਦਰ ਆ ਉੱਥੇ ਉਹ ਫੜ ਕੇ ਰੱਖਦੇ ਨੇ, ਜਿਹੜੇ ਉਹ ਇਹਨਾਂ ਨਾਲ ਤਾਂ ਇੰਨਾ ਕੁੱਟ ਮਾਰ ਕੇ ਇਹਨਾਂ ਨੂੰ ਸਿਖਾਉਂਦੇ ਨੇ, ਉਹਨਾਂ ਨਾਲੋਂ ਤਾਂ ਚੰਗੀ ਹੋਈ ਆ ਯਾਰ ਇਹ। ਟਾਈਮ ਨਾਲ ਰੋਟੀ ਨਾਲ ਰੋਟੀ, ਪਾਣੀ ਨਾਲ ਪਾਣੀ। ਬਾਕੀ ਜੇ ਦਾਣਾ ਪਾਣੀ, ਤੁਸੀਂ ਦਾਣਾ ਪਾਣੀ ਤੇ ਭਰੋਸਾ ਕਰਦੇ ਹੋ ਤੁਸੀਂ? ਜਿੱਥੇ ਦਾਣਾ ਪਾਣੀ ਜਿਹਦਾ ਲਿਖਿਆ ਉਹਨੇ ਉੱਥੇ ਹੀ ਖਾਣਾ। ਆਪਾਂ ਇਨਸਾਨਾਂ ਤੇ ਲਾ ਲਈਏ, ਕਈ ਇਨਸਾਨਾਂ ਕੋਲ ਦੁਨੀਆ ਦਾ ਕਰੋੜਾਂ ਰੁਪਈਆ, ਪਰ ਉਹ ਹਸਪਤਾਲਾਂ ਦੇ ਵਿੱਚ ਆਪਦਾ ਉੱਥੇ ਰੋਟੀ ਮਿਲਦੀ ਆ, ਹਸਪਤਾਲਾਂ ਦੇ ਵਿੱਚ ਨੇ। ਕੋਈ ਜੇਲ੍ਹਾਂ 'ਚ ਰੋਟੀ ਖਾ ਰਿਹਾ, ਕੋਈ ਕਿਤੇ, ਕੋਈ ਵਿਦੇਸ਼ਾਂ 'ਚ ਰੋਟੀ ਖਾ ਰਿਹਾ। ਆਪਣੇ ਕਿੰਨੇ ਪਰਿਵਾਰ ਜਿਹੜੇ ਬਾਹਰ ਗਏ ਹੋਏ ਨੇ, ਕਿਤੇ ਉਹਨਾਂ ਦਾ ਜੀਅ ਨਹੀਂ ਕਰਦਾ ਯਾਰ ਅਸੀਂ ਆਪਦੇ ਘਰ ਨੂੰ ਜਾਈਏ? ਪਰ ਨਹੀਂ ਯਾਰ, ਉਹਦਾ ਦਾਣਾ ਪਾਣੀ ਉੱਥੇ ਲਿਖਿਆ ਹੋਇਆ ਹਨਾ। ਤੇ ਸਾਨੂੰ ਕੋਈ ਉਹ ਚੱਕਰ ਨਹੀਂ ਆ, ਤੁਹਾਡੇ ਸਾਹਮਣੇ ਮੈਂ ਖੁੱਲ੍ਹੀ ਛੱਡਤੀ, ਉੱਥੋਂ ਆ ਕੇ ਤੇ ਇੱਥੇ ਬਹਿ ਗਈ ਆ ਕੇ।
ਤੇ ਬਾਕੀ ਇਹ ਫਿਰ ਵੀ ਤੁਸੀਂ ਕਹਿੰਦੇ ਹੋ ਵੀ ਨਹੀਂ ਯਾਰ, ਇਹ ਤੇਰੇ ਕੋਲ ਨਹੀਂ ਸਹੀ ਹੈਗੀ, ਇਹਨੂੰ ਕੋਈ ਹੋਰ ਜਗ੍ਹਾ ਤੇ ਮੇਰੇ ਨਾਲ ਚਾਰ ਭਰਾ ਚੱਲਣ ਹਨਾ, ਵੀ ਆਪਾਂ ਤੁਹਾਡੇ ਸਾਹਮਣੇ ਛੱਡ ਆਉਂਦੇ ਆ ਉੱਥੇ ਜਾ ਕੇ, ਜੇ ਤੁਹਾਨੂੰ ਲੱਗਦਾ ਵੀ ਉੱਥੇ ਸੇਫ ਆ ਇਹ। ਬਾਕੀ ਜਿਵੇਂ ਵੀ ਤੁਹਾਡੇ ਭਰਾਵਾਂ ਦਾ ਯਾਰ ਦੇਖੋ, ਕਮੈਂਟ ਜਿਹੜੇ ਕੀਤੇ ਸੀਗੇ ਨਾ ਬੰਦਿਆਂ ਨੇ ਕੀਤੇ, ਥੋੜੇ ਕੁ ਵਾਲੇ ਬੰਦਿਆਂ ਨੇ, ਬਾਹਲਿਆਂ ਨੇ ਚੰਗਾ ਹੀ ਕਿਹਾ ਵੀ ਚੱਲ ਭਾਈ ਤੂੰ ਸੇਵਾ ਕਰਦਾ। ਸਾਡੇ ਕੋਲ ਇੱਕ ਦੇਖ ਤਿੰਨ ਸਾਡੇ ਕੋਲ ਕੁੱਤੇ ਨੇ ਹਨਾ, ਕਬੂਤਰ ਆ ਆਪਣਾ, ਆਪਣੇ ਕੋਲ ਛੇਲਾ ਰੱਖਿਆ ਹੋਇਆ ਇੱਕ, ਮੁਰਗੇ ਨੇ, ਕਦੇ ਮੁਰਗਾ ਵੱਢ ਕੇ ਨਹੀਂ ਖਾਧਾ ਹੈਗਾ ਹਨਾ, ਕੋਈ ਮਰ ਵੀ ਜਾਵੇ ਦੱਬ ਨੱਪ ਦਈਦਾ, ਕਿਸੇ ਨੂੰ ਖਾਣ ਨੂੰ ਨਹੀਂ ਦੇਈਦਾ। ਇਹੀ ਅਸੀਂ ਤਾਂ ਦਿਲ ਰੱਖਣ ਵਾਲੇ ਬੰਦੇ ਆ।